ਕਿ lahore ਹੀ ਸੀ ਜਿੱਥੋਂ ਸਾਡਾ ਸ਼ਹਾਦਤਾਂ ਦਾ ਅਮਲ ਸ਼ਹੀਦਾਂ ਦੇ ਸਰਤਾਜ ਨੇ ਸ਼ੁਰੂ ਕੀਤਾ ਸੀ। lahore ਸੀ ਜਿੱਥੇ ਸਾਡੀ ਜਿਹੜੀ ਅਰਦਾਸ ਹੈ, ਉਹਦੇ ਵਿੱਚ ਜਦੋਂ ਸ਼ਹਾਦਤਾਂ ਦਾ ਜ਼ਿਕਰ ਹੁੰਦਾ, ਉਹ ਸ਼ਹਾਦਤਾਂ ਜ਼ਿਆਦਾਤਰ lahore ਦੀ ਧਰਤੀ ਤੇ ਹੋਈਆਂ। ਭਾਵੇਂ ਬੰਦ-ਬੰਦ ਕੱਟੇ ਗਏ, ਭਾਵੇਂ ਮਾਵਾਂ ਦੇ ਗਲਾਂ 'ਚ ਬੱਚਿਆਂ ਦੇ ਟੋਟਿਆਂ ਦੇ ਹਾਰ ਪਾਏ ਗਏ, ਜਾਂ ਬੜਾ ਖੁਸ਼ ਹੋਇਆ ਇਤਿਹਾਸ ਦੇ ਵਿੱਚ lahore ਦੀ ਧਰਤੀ ਤੇ। ਸੋ ਉਹ ਧਰਤੀ ਵੈਸੇ ਸਾਡੇ ਵਾਸਤੇ ਇਤਿਹਾਸਕ ਤੌਰ ਤੇ ਬਹੁਤ ਮੁਬਾਰਕ ਥਾਂ ਹੈ। ਬਹੁਤ ਥਾਵਾਂ, ਬਹੁਤ ਸ਼ਹਿਰ ਹੈ ਜਿਹੜੇ ਸਾਡੇ ਵਾਸਤੇ ਮੁਬਾਰਕ ਹੈ, ਪਵਿੱਤਰ ਹੈ। ਪਰ ਜੇ ਰਾਜਸੀ ਤੌਰ ਤੇ ਦੇਖਿਆ ਜਾਵੇ, ਜੋ ਅਹਿਮੀਅਤ ਸਾਡੇ ਵਾਸਤੇ lahore ਦੀ ਹੈ, ਉਹ ਹੋਰ ਕਿਸੇ ਸ਼ਹਿਰ ਦੀ ਨਹੀਂ, ਕਿਉਂਕਿ lahore ਸਾਡੀ ਪਹਿਲੀ ਰਾਜਧਾਨੀ, ਸਾਡੇ ਰਾਜ ਦਾ ਜਿਹੜਾ ਕੇਂਦਰ ਬਣਿਆ, ਜਿੱਥੇ sikh ਰਾਜ ਦਾ ਝੰਡਾ ਝੁੱਲਿਆ ਤੇ ਬੜੀ ਸ਼ਾਨ ਨਾਲ ਝੁੱਲਿਆ। ਸੋ ਉਸ ਸ਼ਹਿਰ ਦੇ ਵਿੱਚ, ਉਸ ਥਾਂ ਦੇ ਉੱਤੇ ਦੁਸ਼ਮਣ ਦੀ ਗੋਲੀ ਨਾਲ ਸ਼ਹੀਦ ਹੋਣਾ, ਇਹਦੀ ਬਹੁਤ ਵੱਡੀ ਅਹਿਮੀਅਤ ਹੈ। ਹੁਣ ਇਹ ਜਿਹੜੀ ਜੰਗ ਹੁੰਦੀ ਹੈ, ਇਹਦੇ ਵਿੱਚ ਜਦੋਂ ਕੋਈ ਕੌਮ ਆਪਦੀ ਆਜ਼ਾਦੀ ਲਈ ਜੂਝ ਰਹੀ ਹੁੰਦੀ ਹੈ, ਉਦੋਂ ਉਹ ਇੰਨੀ ਤਕੜੀ ਨਹੀਂ ਹੁੰਦੀ ਕਿ ਉਹ ਦੁਸ਼ਮਣ ਨਾਲ ਸਿੱਧੇ ਮੱਥੇ ਲੜ ਸਕੇ। ਉੱਥੇ ਲੁਕਵੀਂ ਲੜਾਈ, ਛਾਪਾ ਮਾਰ ਲੜਾਈ, ਜਾਂ ਜਿਹਨੂੰ ਗਰੀਲਾ ਯੁੱਧ ਕਹਿੰਦੇ ਆ, ਕਿ ਲੁਕ ਛਿਪ ਕੇ ਦੁਸ਼ਮਣ ਤੇ ਹਮਲਾ ਕਰੋ, ਹੌਲੀ ਹੌਲੀ ਉਹਨੂੰ ਇੰਨਾ ਕਮਜ਼ੋਰ ਕਰ ਦਿਓ ਤੇ ਆਪਦੇ ਆਪ ਨੂੰ ਇੰਨਾ ਮਜ਼ਬੂਤ ਕਰ ਲਓ ਕਿ ਅੰਤਮ ਤੌਰ ਤੇ ਉਹਨੂੰ ਜਿਹੜਾ ਆਖਰੀ ਹੱਲੇ 'ਚ ਉਹਨੂੰ ਖਤਮ ਕੀਤਾ ਜਾਵੇ। ਸੋ ਅਠਾਰ੍ਹਵੀਂ ਸਦੀ 'ਚ ਸਾਡੀ ਲੜਾਈ ਇਸ ਕਿਸਮ ਦੀ ਸੀ। ਉਦੋਂ ਸਿੰਘ ਇਹ ਲੜਾਈ ਲੜਦੇ ਸੀ, ਜਦੋਂ ਦੁਸ਼ਮਣ ਦਾ ਜ਼ੋਰ ਚੜ੍ਹ ਜਾਂਦਾ ਸੀ ਤਾਂ ਉਹਨਾਂ ਨੂੰ ਜੰਗ ਦੇ ਮੈਦਾਨ 'ਚੋਂ ਜਾਣਾ ਪੈਂਦਾ ਸੀ ਇੱਕ ਜੰਗੀ ਦਾਅ ਪੇਚ ਦੇ ਤੌਰ ਤੇ। ਕੋਈ ਬੀਕਾਨੇਰ ਚਲਿਆ ਜਾਂਦਾ ਸੀ, ਕੋਈ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਚਲਿਆ ਜਾਂਦਾ ਸੀ। ਇਹ ਜੰਗ ਦੇ ਦਾਅ ਪੇਚ ਹੈ ਜਦੋਂ ਤੁਸੀਂ ਅਜੇ ਰਾਜ ਲਈ ਲੜ ਰਹੇ ਹੋ। ਸੋ ਜਦੋਂ ਪਰ ਤੁਹਾਡੇ ਹੱਥ 'ਚ ਰਾਜ ਆ ਗਿਆ, ਉਦੋਂ ਉਸ ਰਾਜ ਦੀ ਰਾਖੀ ਲਈ ਜਿਹੜੀ ਤੁਸੀਂ ਜੰਗ ਲੜੋਗੇ, ਉਹ ਇੱਕ ਵੱਖਰੀ ਕਿਸਮ ਦੀ ਹੁੰਦੀ ਹੈ, ਜਿਹੜੀ maharaja ranjeet singh ਦੀ ਮੌਤ ਤੋਂ ਬਾਅਦ ਅਸੀਂ ਮੁੱਦਕੀ ਤੋਂ ਲੈ ਕੇ, ਫੇਰੂ ਸ਼ਹਿਰ ਤੋਂ ਲੈ ਕੇ, ਸਭਰਾਵਾਂ ਤੋਂ ਲੈ ਕੇ ਚੇਲਿਆਂ ਵਾਲੀ ਤੱਕ ਇਹ ਜਿਹੜੀਆਂ ਜੰਗਾਂ ਲੜੀਆਂ ਨੇ, ਉਹ ਇੱਕ ਵੱਖਰੀ ਕਿਸਮ ਦੀਆਂ ਸੀ, ਜਿੱਥੇ ਦੋ ਰਾਜ ਆਪਦੀਆਂ ਫੌਜਾਂ ਸਿੱਧੇ ਮੱਥੇ ਇੱਕ ਦੂਜੇ ਨਾਲ ਲੜ ਰਹੀਆਂ। ਸੋ ਉਹ ਜਿਹੜੀ ਆਖਰੀ ਜੰਗ ਹੋਈ ਚੇਲਿਆਂ ਵਾਲੇ ਦੇ ਮੈਦਾਨ ਦੇ ਵਿੱਚ, ਜਦੋਂ ਉਹ ਜੰਗ ਹਾਰੀ, ਉਸ ਤੋਂ ਬਾਅਦ ਹਥਿਆਰ ਸੁੱਟਣੇ ਪਏ। ਗੁਰੀਲਾ ਯੁੱਧ ਜਦੋਂ ਲੜਦੇ ਹਾਂ ਅਸੀਂ ਰਾਜ ਲੈਣ ਲਈ, ਉਦੋਂ ਹਥਿਆਰ ਕਦੇ ਵੀ ਨਹੀਂ ਸੁੱਟੇ ਜਾਂਦੇ। ਭਾਵੇਂ ਤੁਸੀਂ ਕੁਛ ਨਾ ਕਰ ਸਕੋ, ਤੁਸੀਂ ਭਵਿੱਖ ਵਾਸਤੇ ਵਿਉਂਤ ਬਣਾ ਰਹੇ ਹੁੰਦੇ ਹੋ ਕਿ ਇਹ ਹਥਿਆਰ ਫੇਰ ਚੱਲਣਗੇ, ਇਹ ਫੇਰ ਇਕੱਠੇ ਹੋਣਗੇ, ਇਹ ਫੇਰ ਵਰਤੇ ਜਾਣਗੇ। ਪਰ ਜਦੋਂ ਰਾਜ ਨੂੰ ਬਚਾਉਣ ਵਾਸਤੇ ਜਿਹੜੀ ਆਖਰੀ ਜੰਗ ਹੈ ਹਾਰ ਜਾਂਦੇ ਹੋ, ਉੱਥੇ ਹੋਰ ਕੋਈ ਚਾਰਾ ਨਹੀਂ ਹੁੰਦਾ, ਦੁਸ਼ਮਣ ਦੇ ਅੱਗੇ ਹਥਿਆਰ ਸੁੱਟਣੇ ਪੈਂਦੇ। ਸੋ ਚੇਲਿਆਂ ਵਾਲੀ ਜੰਗ ਦੇ ਮੈਦਾਨ ਦੇ ਵਿੱਚ ਜਦੋਂ ਰਾਜਾ ਸ਼ੇਰ ਸਿੰਘ ਨੇ ਬੜੇ ਭਰੇ ਮਨ ਨਾਲ ਰੋਂਦਿਆਂ ਹੋਇਆਂ ਹਥਿਆਰ ਸੁੱਟੇ ਸੀ ਅੰਗਰੇਜ਼ਾਂ ਦੇ ਸਾਹਮਣੇ, ਤੇ ਜਿਹੜੇ ਜਿਹੜੇ ਬੰਦੇ ਹਥਿਆਰ ਲਾਈਨ ਬਣਾ ਕੇ ਆਪਦੇ ਹਥਿਆਰ ਸੁੱਟ ਰਹੇ ਸੀ, ਉਹ ਸਾਰੇ ਯਾਰੋ ਯਾਰ ਰੋ ਰਹੇ ਸੀ। ਉਹਨਾਂ ਨੂੰ ਪਤਾ ਸੀ ਕਿ ਇਹ ਸਾਡੇ ਇੱਕ ਰਾਜ ਦਾ ਅੰਤ ਹੋ ਜਾਣਾ, ਇਹ ਸਾਡੇ ਵਾਸਤੇ ਕਿੱਡੀ ਵੱਡੀ ਉਦਾਸੀ ਜਾਂ ਇੱਕ ਘਾਟੇ ਵਾਲੀ ਗੱਲ ਕਹਿ ਲਈਏ, ਮੰਦਭਾਗੀ ਗੱਲ ਹੋਈ ਹੈ, ਪਰ ਉੱਥੇ ਜ਼ੋਰ ਕੋਈ ਨਹੀਂ ਸੀ ਚੱਲਦਾ। ਸੋ ਉੱਥੇ ਮਹਾਰਾਜਾ ਸ਼ੇਰ ਸਿੰਘ ਨੇ ਹਥਿਆਰ ਸੁੱਟ ਤੇ, ਪਰ ਨਾਲ ਅੰਗਰੇਜ਼ ਅਫਸਰਾਂ ਨੂੰ ਕਿਹਾ ਕਿ ਕਿਉਂਕਿ ਹੁਣ ਅਸੀਂ ਲੜ ਨਹੀਂ ਸਕਦੇ, ਇਸ ਕਰਕੇ ਅੱਜ ਅਸੀਂ ਇਹ ਹਥਿਆਰ ਸੁੱਟ ਰਹੇ ਹਾਂ, ਪਰ ਜਿੱਦਾਂ ਹੀ ਅਸੀਂ ਫੇਰ ਲੜਨ ਵਾਲੇ ਹੋਏ, ਅਸੀਂ ਇਹ ਹਥਿਆਰ ਫੇਰ ਚੁੱਕਾਂਗੇ। ਸੋ ਇਤਿਹਾਸ 'ਚ ਫੇਰ ਕੌਮ ਲੜਨ ਵਾਲੀ ਹੋਈ ਜਦੋਂ ਸੰਤ ਜਰਨੈਲ ਸਿੰਘ ਨੇ ਕੌਮ ਨੂੰ ਦੇ ਵਿੱਚ ਚੇਤਨਾ ਜਗਾਈ, ਜਜ਼ਬਾ ਜਗਾਇਆ ਤੇ ਜੰਗ ਲਈ ਲਲਕਾਰਿਆ। ਉਸ ਮੌਕੇ ਜਦੋਂ ਸਿੱਖ ਸਿਪਾਹੀ ਚੇਲਿਆਂ ਵਾਲੀ ਦੀ ਜੰਗ ਦੇ ਮੈਦਾਨ 'ਚ ਹਥਿਆਰ ਸੁੱਟ ਰਹੇ ਸੀ, ਤਾਂ ਨਾਲ ਉਹਨਾਂ ਦੇ ਮੂੰਹਾਂ 'ਚੋਂ ਇੱਕ ਗੱਲ ਨਿਕਲ ਰਹੀ ਸੀ ਕਿ ਅੱਜ ਰਣਜੀਤ ਮਰ ਗਿਆ, ਕਿਉਂਕਿ maharaja ranjeet singh sikh ਕੌਮ ਦੀ ਖੁਦ ਮੁਖਤਿਆਰੀ ਦਾ, ਆਜ਼ਾਦੀ ਦਾ, ਸੋਵਰੈਂਟੀ ਦਾ ਪ੍ਰਤੀਕ ਸੀ। ਜਦੋਂ ਦੁਸ਼ਮਣ ਦੇ ਅੱਗੇ ਤੁਹਾਨੂੰ ਹਥਿਆਰ ਸੁੱਟਣੇ ਪੈ ਜਾਣ, ਉੱਥੇ ਤੁਹਾਡੀ ਉਹ ਇੱਕ ਹਿਸਾਬ ਨਾਲ ਸੋਵਰੈਂਟੀ ਜਾਂਦੀ ਰਹੀ ਹੈ। ਇਸ ਕਰਕੇ ਉਹਨਾਂ ਨੇ ਕਿਹਾ ਸੀ ਕਿ ਅੱਜ ਰਣਜੀਤ ਮਰ ਗਿਆ, ਪਰ ਇਹਦਾ ਮਤਲਬ ਇਹ ਨਹੀਂ ਸੀ ਕਿ ਮੁੜ ਕੇ ਰਣਜੀਤ ਕਦੇ ਵੀ ਜਿਉਂਦਾ ਨਹੀਂ ਹੋਊਗਾ। ਜਦੋਂ ਕੌਮ ਫੇਰ ਲੜਨ ਵਾਲੀ ਹੋਊ ਤੇ ਰਣਜੀਤ ਸਿੰਘ ਫੇਰ ਜਿਉਂਦਾ ਹੋਊ। ਸੋ ਜਦੋਂ ਸੰਤ ਜਰਨੈਲ ਸਿੰਘ ਨੇ ਜੰਗ ਸ਼ੁਰੂ ਕੀਤੀ ਤਾਂ ਉਹ maharaja ranjeet singh ਅਨੇਕਾਂ ਸਰੀਰਾਂ ਦੇ ਰੂਪ ਦੇ ਵਿੱਚ ਜਿਉਂਦਾ ਹੋਇਆ। ਉਹ ਅਸੀਂ ਇਸ ਧਰਤੀ ਤੇ ਦੇਖਿਆ ਜਿਸ ਕਿਸਮ ਦੀ ਜੰਗ ਲੜੀ ਗਈ ਹੈ। ਸੋ ਇਹ ਜੰਗ ਦੇ ਵਿੱਚ ਇਹ ਸ਼ਾਇਦ ਪਹਿਲੀ ਵਾਰ ਹੋਇਆ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਅਜਿਹੇ ਸਿੰਘ ਸੀ, ਸਿੰਘਣੀਆਂ ਸੀ, ਮਾਵਾਂ ਸੀ, ਬਜ਼ੁਰਗ ਸੀ, ਜਿਨ੍ਹਾਂ ਦੀਆਂ ਮ੍ਰਿਤਕ ਸਰੀਰ ਘਰਾਂ ਨੂੰ ਨਹੀਂ ਆ ਸਕੇ। ਇਹ ਕਮੀਨਗੀ ਹੈ, ਇਸ ਤਰ੍ਹਾਂ ਦੇ ਕਮੀਨੇ ਦੁਸ਼ਮਣ ਨਾਲ ਸਾਡਾ ਪਹਿਲਾਂ ਕਦੇ ਵਾਹ ਪਿਆ ਨਹੀਂ ਸੀ ਵੀ ਉਹ ਮ੍ਰਿਤਕ ਸਰੀਰਾਂ ਤੋਂ ਵੀ ਬਦਲੇ ਲੈ ਰਿਹਾ ਹੋ। ਸੋ ਇਹ ਜਿਹੜਾ ਪਰਿਵਾਰ ਹੈ ਸ਼ਹੀਦ ਪਰਮਜੀਤ ਸਿੰਘ ਪੰਜਵੜ ਦਾ, ਉਹ ਇਸ ਦੀ ਇੱਕ ਸਟੀਕ ਉਦਾਹਰਨ ਹੈ ਕਿ ਕਿਸੇ ਵੀ ਅਜੇ ਤੱਕ ਪਰਿਵਾਰ ਦੇ ਮੈਂਬਰ ਦੀ ਸ਼ਹੀਦ ਹੋ ਗਏ, ਪਰ ਉਹਨਾਂ ਦੀ ਮ੍ਰਿਤਕ ਦੇਹ ਘਰੇ ਨਹੀਂ ਪਹੁੰਚੀ। ਸੋ ਇਸ ਕਰਕੇ ਪਰਮਜੀਤ ਸਿੰਘ ਪੰਜਵੜ ਨੂੰ ਕਿਹੜੀਆਂ ਹਾਲਤਾਂ 'ਚ lahore ਜਾਣਾ ਪਿਆ, ਤੇ ਅੱਜ ਸਾਡੀ ਹਾਲਤ ਇਹ ਹੈ ਕਿ ਸਾਡਾ ਕੋਈ ਵਤਨ ਨਹੀਂ, ਸਾਡਾ ਕੋਈ ਦੇਸ਼ ਨਹੀਂ, ਜਿਹੜਾ ਇਹ ਅਸੀਂ ਕਈ ਵਾਰ ਦੁਸ਼ਮਣ ਦੇ ਪਿੱਛੇ ਲੱਗ ਕੇ ਉਹਦੇ ਪ੍ਰਾਪੇਗੰਡੇ ਦੇ ਸਾਡਾ ਦੇਸ਼ ਮਹਾਨ ਹੈ, ਸਾਡਾ ਦੇਸ਼ ਇਹ ਹੈ। ਮਾਸਟਰ ਤਾਰਾ ਸਿੰਘ ਨੇ ਇੱਕ ਗੱਲ ਕਹੀ ਸੀ ਇੱਕ ਮੌਕੇ ਦੇ ਉੱਤੇ, ਇਹ ਦੇਸ਼ ਮੇਰਾ ਤਾਂ ਹੀ ਹੈ ਜੇ ਇੱਥੇ ਮੇਰਾ ਧਰਮ ਸੁਰੱਖਿਅਤ ਹੈ।
ਧਰਮ ਤੋਂ ਬਿਨਾਂ ਦੇਸ਼ ਦਾ ਸਾਡੇ ਵਾਸਤੇ ਕੋਈ ਮਤਲਬ ਨਹੀਂ। ਸੋ ਇਹ ਮੰਨ ਲਓ ਕਿ ਅਸੀਂ ਬੇਵਤਨੇ ਹਾਂ ਤੇ ਜਿੰਨਾ ਚਿਰ ਅਸੀਂ ਆਪਦਾ ਦੇਸ਼ ਦੁਬਾਰਾ ਨਹੀਂ ਲੈ ਲੈਂਦੇ, ਅਸੀਂ ਸਾਡੀਆਂ ਸ਼ਹਾਦਤਾਂ ਇਸ ਤਰ੍ਹਾਂ ਹੀ ਹੋਣਗੀਆਂ। ਸਾਡੀਆਂ ਜਿਹੜੀਆਂ ਮ੍ਰਿਤਕ ਸਰੀਰ ਉਹ ਵੀ ਸ਼ਾਇਦ ਉਹਨਾਂ ਦੇ ਅੰਤਮ ਦਰਸ਼ਨ ਨਸੀਬ ਨਾ ਹੋਣ। ਪਰ ਇਹ ਇੱਕ ਵਕਤੀ ਦੌਰ ਹੈ, ਲੰਬਾ ਹੋ ਸਕਦਾ। ਅੱਜ ਤੱਕ ਕੋਈ ਤਾਕਤ ਇਹੋ ਜਿਹੀ ਜੰਮੀ ਨਹੀਂ। ਮੁਗਲਾਂ ਨੇ ਜ਼ੁਲਮ ਕਰਕੇ ਦੇਖ ਲਏ, ਅੰਗਰੇਜ਼ਾਂ ਨੇ ਜ਼ੁਲਮ ਕਰਕੇ ਦੇਖ ਲਏ, ਇਹਨਾਂ ਇਹ ਵੀ ਚਾਅ ਲਾ ਲੈਣ। ਨਰਸਿਮਹਾ ਰਾਓ ਨੇ ਦੇਖ ਲਿਆ, ਬੇਅੰਤ ਸਿੰਘ ਨੇ ਦੇਖ ਲਿਆ, ਕੇ ਪੀ ਐਸ ਗਿੱਲ ਨੇ ਦੇਖ ਲਿਆ, ਆਹ ਜਿਹੜੇ ਹੁਣ ਆਏ ਨੇ ਨਵੇਂ ਛਲਾਰੂ ਜੇ, ਇਹ ਵੀ ਜ਼ੋਰ ਲਾ ਕੇ ਦੇ ਦੇ ਦੇਖ ਲੈਣ। ਇਹ ਤਾਂ ਤੁਸੀਂ ਇੱਕ ਹਿਸਾਬ ਨਾਲ ਇਹ ਦੇਖ ਲਓ ਕਿ ਜਦੋਂ ਘੋੜਾ ਮਰਦਾ ਹੁੰਦਾ ਤਾਂ ਉਹ ਲੱਤਾਂ ਬਹੁਤ ਮਾਰਦਾ। ਉਹ ਜਿਹੜੇ ਮਰ ਰਹੇ ਘੋੜੇ ਦੇ ਦੁਲੱਤੇ ਹੁੰਦੇ ਆ, ਉਹ ਬੜੇ ਖਤਰਨਾਕ ਹੁੰਦੇ ਨੇ, ਕਿਉਂਕਿ ਪਤਾ ਹੀ ਨਹੀਂ, ਤੁਸੀਂ ਤਾਂ ਵੇਸਲੇ ਖੜੇ ਹੋ। ਸੋ ਇਹ ਮਰ ਰਹੇ ਘੋੜੇ ਦੇ ਆਖਰੀ ਦੁਲੱਤੇ ਸਮਝ ਲਓ। ਪਰਮਜੀਤ ਸਿੰਘ ਪੰਜਵੜ ਦੀ ਜਿਹੜੀ ਸ਼ਹਾਦਤ ਜਿਹੋ ਜਿਹੀਆਂ ਹਾਲਤਾਂ 'ਚ ਹੋਈ ਹੈ, ਜਿੰਨੀ ਕਮੀਨਗੀ ਨਾਲ ਹੋਈ ਹੈ, ਉਹਦੇ ਵਿੱਚੋਂ ਇਹ ਹੈ ਕਿ ਹੁਣ ਇਸ ਰਾਜ ਦੀ ਉਮਰ ਬਹੁਤੀ ਨਹੀਂ ਰਹੀ। ਸੋ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।